Onaa Pyara Rab Onaa Jo Gaye, Onaa Pyara Rab Onaa Jo Gaye, Onaa Pichhe Jag Punche Po Gaye, Onaa Pichhe Jag
Punche
Po Gaye, Onaa Pyara Rab Onaa Jo Gaye, Onaa Pyara Rab
Onaa Jo Gaye.
Sifat Salahan Bhagat Virle Dittiyan, Sifat Salahan Bhagat Virle Dittiyan, Saunpe Jis Bhandar Phir Tuch Na Letiyan, Onaa Pichhe Jag Punche Po Gaye,
Onaa Pichhe Jag Punche
Po Gaye, Onaa Pyara Rab Onaa Jo Gaye, Onaa Pyara Rab Onaa Jo Gaye. Jisno laga rang se rang ratiya, Onaa eko naam aadhaar eko patiya, Onaa Pichhe Jag Punche Po Gaye,
Onaa Pichhe Jag Punche
Po Gaye, ਹਾਂ Onaa Pyara Rab Onaa Jo Gaye, Onaa Pyara
Rab Onaa Jo Gaye.
Jis ਮਿਲਿਆ ਗੁਰਿਆ ਤਿਨ ਪ੍ਰਭ ਜਾਣਿਆ। ਜਿਸ ਮਿਲਿਆ ਗੁਰ ਆਏ,
ਤਿਨ ਪ੍ਰਭ ਜਾਣਿਆ।
ਹਉ ਬਲਿਹਾਰੀ ਤਿਨ ਜੇ ਖਸਮੈ
ਪਾਣਿਆ।
Onaa
ਪਿਛੈ ਜਗ ਪੁੰਚੈ
ਹੋ ਗਈ, Onaa ਪਿਛੈ ਜਗ
ਪੁੰਚੈ
ਹੋ ਗਈ। Onaa Pyara Rab
ਓਨਾ ਜੋ ਗਏ,
Onaa Pyara Rab
ਓਨਾ ਜੋ ਗਏ,
Onaa Pyara Rab
ਓਨਾ ਜੋ ਗਏ,
Onaa Pyara Rab ਓਨਾ ਜੋ ਗਏ। ਵਾਹਿਗੁਰੂ। Onaa ਪਿਛੈ ਜਗ ਪੁੰਚੈ ਪੋ ਗਏ ਹਾਂ, Onaa ਪਿਛੈ ਜਗ ਪੁੰਚੈ ਪੋ ਗਈ। Onaa Pyara Rab ਓਨਾ
ਜੋ ਗਏ,
ਹਾਂ, Onaa Pyara Rab ਓਨਾ ਜੋ ਗਏ। ਸੋ ਇਤਨੀ ਬੇਨਤੀ ਪ੍ਰਵਾਨ ਕਰਨੀ ਜੀ। ਗੁਰੂ ਪਾਤਸ਼ਾਹ ਮਹਾਰਾਜ ਕਿਰਪਾ ਕਰਨ, ਸਮੁੱਚੀ ਸੰਗਤ ਦੀ ਹਾਜ਼ਰੀ ਦਰ ਪ੍ਰਵਾਨ ਕਰਨ। ਜਿਨ੍ਹਾਂ ਵੱਲੋਂ ਗੁਰਬਾਣੀ ਦਾ, ਗੁਰਬਾਣੀ ਜਸ ਕੀਰਤਨ ਦਾ ਸਤਿਕਾਰ ਕਰਦੇ ਆ ਮਾਇਆ ਹਾਜ਼ਰ ਕੀਤੀ ਗਈ ਹੈ ਜੀ। ਖਜ਼ਾਨੇ ਸਤਿਗੁਰੂ ਪਾਤਸ਼ਾਹ ਮਹਾਰਾਜ ਭਰਪੂਰ ਕਰਨ, ਚੜ੍ਹਦੀ ਕਲਾ ਵਾਲਾ ਜੀਵਨ ਬਖਸ਼ਿਸ਼ ਕਰਨ। ਹੁਣ ਮੇਰੇ ਅਤੀ ਸਤਿਕਾਰਯੋਗ ਭਾਈ ਸਾਹਿਬ ਭਾਈ ਪਰਮਜੀਤ ਸਿੰਘ ਜੀ ਯੂਕੇ ਵਾਲੇ, ਉਹ ਆਪ ਸਮੁੱਚੀ ਸੰਗਤ ਨੂੰ ਗੁਰ ਇਤਿਹਾਸ ਦੇ ਨਾਲ ਜੋੜਨਗੇ। ਕੇਸਰੀ ਜਥਾ ਹੈ ਉਹਨਾਂ ਦਾ, ਬੜਾ ਪਿਆਰ ਵਾਲਾ ਜਥਾ ਹੈ। ਸਮੁੱਚੀ ਸੰਗਤ ਨੇ ਇਸੇ ਤਰ੍ਹਾਂ ਇਕਾਗਰਚਿੱਤ ਹੋ ਕਰਕੇ ਬੈਠਣਾ ਹੈ ਜੀ। ਵਿਚਾਰ ਸਰਵਣ ਕਰਨੀ ਹੈ, ਗੁਰ ਇਤਿਹਾਸ ਸਰਵਣ ਕਰਨਾ ਹੈ। ਗੁਰੂ ਪਾਤਸ਼ਾਹ ਮਹਾਰਾਜ ਜੀ ਦੀ ਗੁਰਬਾਣੀ ਨੂੰ ਸਰਵਣ ਕਰਕੇ ਗੁਰੂ ਦੇ ਸ਼ਬਦ ਨੂੰ ਪੱਲੇ ਬੰਨ੍ਹ ਕੇ ਜਾਣਾ ਹੈ ਜੀ। ਸਰਬੱਤ ਦੇ ਭਲੇ ਦੀ ਅਰਦਾਸ ਕਰੀਏ। ਹੁਣ ਭਾਈ ਸਾਹਿਬ ਭਾਈ ਪਰਮਜੀਤ ਸਿੰਘ ਜੀ ਯੂਕੇ ਵਾਲੇ, ਉਹਨਾਂ ਨੂੰ ਬੇਨਤੀ ਕਰਦਾ ਹਾਂ ਜੀ, ਤਕਰੀਬਨ 12:15 ਵਜੇ ਤੱਕ ਉਹਨਾਂ ਦਾ ਸਮਾਂ ਹੈ ਜੀ, ਉਹ ਸਮਾਂ ਲਗਾਉਣ, ਉਸ ਤੋਂ ਉਪਰੰਤ ਸਮਾਪਤੀ ਕੀਤੀ ਜਾਣੀ ਹੈ। ਸਰਬੱਤ ਦੇ ਭਲੇ ਦੀ ਅਰਦਾਸ ਕਰੀਏ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।